ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੀਲ ਪੁਲਿਸ ਨੇ ਕੋਕੀਨ ਦੀ ਸਭ ਤੋਂ ਵੱਡੀ ਖੇਪ ਕੀਤੀ ਬਰਾਮਦ, ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਆਰੋਪੀਆਂ 'ਚ ਪੰਜਾਬੀ ਵੀ ਸ਼ਾਮਲ। ਕੈਨੇਡਾ ਨੇ ਵਰਕ ਪਰਮਿਟ ਨਿਯਮਾਂ 'ਚ ਕੀਤਾ ਬਦਲਾਅ, ਨਿਯਮਾਂ 'ਚ ਛੋਟ ਦਾ ਪੰਜਾਬੀਆਂ ਨੂੰ ਮਿਲ ਸਕਦਾ ਹੈ ਫਾਇਦਾ। ਕੈਨੇਡਾ 'ਚ ਸ਼ਰਨਾਰਥੀ ਦਾ ਦਾਅਵਾ ਕਰਨਾ ਹੋਵੇਗਾ ਔਖਾ, ਨਵੇਂ ਐਕਟ ਨੇ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਨੂੰ ਵਧਾਇਆ। ਕੈਨੇਡਾ ਦੇ ਨਵੇਂ ਨਾਗਰਿਕਤਾ ਬਿੱਲ ਨਾਲ ਪੰਜਾਬੀ ਬਾਗੋ ਬਾਗ, ਬਿੱਲ ਪਾਸ ਹੋਣ ਮਗਰੋਂ ਕਈਆਂ ਨੂੰ ਮਿਲ ਸਕੇਗੀ ਨਾਗਰਿਕਤਾ। ਪੀਲ ਰੀਜਨਲ ਪੁਲਿਸ ਨੇ ਆਪਣੇ ਇਤਿਹਾਸ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਮਾਤਰਾ 'ਚ ਕੋਕੀਨ ਬਰਾਮਦ ਕੀਤੀ। ਇਸ ਮਾਮਲੇ 'ਚ ਕੁਝ ਪੰਜਾਬੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਪੀਲ ਰੀਜਨਲ ਪੁਲਿਸ ਨੇ ਕੌਮੀ ਤੇ ਕੌਮਾਂਤਰੀ ਸਹਿਯੋਗੀਆਂ ਨਾਲ ਮਿਲ ਕੇ ਗ੍ਰੇਟਰ ਟੋਰਾਂਟੋ ਏਰੀਆ 'ਚ ਗੈਰਕਾਨੂੰਨੀ ਤਸਕਰੀ ਕਰਨ ਵਾਲੇ ਇੱਕ ਕੌਮਾਂਤਰੀ ਸੰਗਠਿਤ ਅਪਰਾਧ ਨੈਟਵਰਕ ਦਾ ਪਰਦਾਫਾਸ਼ ਕੀਤਾ। ਪੀਲ ਰੀਜਨਲ ਪੁਲਿਸ ਦੀ ਅਧਿਕਾਰਤ ਵੈਬਸਾਈਟ ਮੁਤਾਬਕ ਸਰਵਿਸ ਦੇ ਇਤਿਹਾਸ 'ਚ ਪ੍ਰੋਜੈਕਟ ਪੇਲੀਕਨ ਤਹਿਤ ਹੁਣ ਤੱਕ ਦਾ ਸਭ ਤੋਂ ਵੱਡੀ ਮਾਤਰਾ 'ਚ ਨਸ਼ਾ ਜ਼ਬਤ ਕੀਤਾ ਗਿਆ, ਜਿਸ ਵਿੱਚ ਤਕਰੀਬਨ ਪੰਜਾਹ ਮਿਲੀਅਨ ਡਾਲਰ ਦੇ ਮੁੱਲ ਦੀ ਕੋਕੀਨ ਸ਼ਾਮਲ ਹੈ। ਪੀਲ ਰੀਜਨਲ ਪੁਲਿਸ ਮੁਤਾਬਕ ਉਹਨਾਂ ਨੇ ਜੂਨ ਦੋ ਹਜ਼ਾਰ ਚੌਵੀ 'ਚ ਅਮਰੀਕਾ ਕੈਨੇਡਾ ਵਪਾਰਕ ਟਰੱਕਿੰਗ ਰੂਟ ਦੀ ਵਰਤੋਂ ਕਰਕੇ ਕੋਕੀਨ ਤਸਕਰੀ ਮੁਹਿੰਮ ਦੀ ਜਾਂਚ ਸ਼ੁਰੂ ਕੀਤੀ। ਪੁਲਿਸ ਨੇ ਨਵੰਬਰ ਤੱਕ ਕੈਨੇਡਾ ਸੀਮਾ ਸੇਵਾ ਏਜੰਸੀ, ਅਮਰੀਕੀ ਡਰੱਗ ਐਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਅਤੇ ਯੂਐਸ ਦੇ ਡੈਟਰੋਇਟ ਸਥਿਤ ਅਮਰੀਕੀ Homeland Security Investigation Border Enforcement Task Force ਨਾਲ ਮਿਲ ਕੇ ਆਪਰੇਸ਼ਨ ਨਾਲ ਜੁੜੇ ਕਈ ਵਿਅਕਤੀਆਂ, ਟਰੱਕਿੰਗ ਕੰਪਨੀਆਂ ਅਤੇ ਸਟੋਰੇਜ ਸਾਈਟਸ ਦੀ ਪਛਾਣ ਕਰ ਲਈ ਸੀ। ਪੀਲ ਰੀਜਨਲ ਪੁਲਿਸ ਦੀ ਜਾਣਕਾਰੀ ਤੋਂ ਇਹ ਪਤਾ ਚੱਲਿਆ ਕਿ ਫਰਵਰੀ ਅਤੇ ਮਈ ਦੋ ਹਜ਼ਾਰ ਪੱਚੀ ਵਿਚਾਲੇ ਸੀਬੀਐਸਏ ਨੇ ਵਿੰਡਸਰ 'ਚ ਅੰਬੈਸਡਰ ਬ੍ਰਿਜ ਦੇ ਇੱਕ ਵਪਾਰਕ ਟਰੱਕ ਨੂੰ ਰੋਕ ਕੇ ਤਲਾਸ਼ੀ ਲਈ ਤਾਂ ਉਸ ਵਿੱਚੋਂ ਇੱਕ ਸੌ ਸਤਾਈ ਕਿਲੋਗ੍ਰਾਮ ਕੋਕੀਨ ਨੂੰ ਬਰਾਮਦ ਕੀਤਾ ਗਿਆ ਤੇ ਡਰਾਈਵਰ ਨੂੰ ਇਸ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਇਸੇ ਤਰ੍ਹਾਂ ਸੀਬੀਐਸਏ ਨੇ ਪੁਆਇੰਟ ਐਡਵਰਡ ਦੇ ਵਿੱਚ ਬਲੂ ਵਾਟਰ ਬ੍ਰਿਜ ਤੇ ਇੱਕ ਹੋਰ ਟਰੱਕ ਨੂੰ ਰੋਕਿਆ, ਜਿਸ ਦੀ ਤਲਾਸ਼ੀ ਮਗਰੋਂ ਟ੍ਰੇਲਰ 'ਚ ਲੁਕਾਈ ਗਈ ਪੰਜਾਹ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਗਈ ਤੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਸਹਿਯੋਗ ਨਾਲ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ। ਪੀਲ ਰੀਜਨਲ ਪੁਲਿਸ ਵੱਲੋਂ ਵਪਾਰਕ ਟਰੱਕਿੰਗ ਦੇ ਸਬੰਧ 'ਚ ਜੀਟੀਏ 'ਚ ਵਾਧੂ ਜ਼ਬਤੀਆਂ ਵੀ ਕੀਤੀਆਂ ਗਈਆਂ। ਇਹਨਾਂ ਵਿੱਚ ਉਹ ਵਿਅਕਤੀ ਵੀ ਸ਼ਾਮਲ ਨੇ ਜਿਨ੍ਹਾਂ ਕੋਲੋਂ ਗ੍ਰਿਫਤਾਰੀ ਸਮੇਂ ਹਥਿਆਰ ਬਰਾਮਦ ਹੋਏ। ਛੇ ਜੂਨ ਤੱਕ ਜਾਂਚ ਦੇ ਸਬੰਧ 'ਚ ਸਤਾਈ ਸਾਲਾ ਹਾਓ ਟੌਮੀ ਹੁਇਨ ਵਾਸੀ ਮਿਸੀਸਾਗਾ, ਇਕੱਤੀ ਸਾਲ ਦੇ ਸਜਾਗਤ ਯੋਗੇਂਦਰ ਰਾਜਾ ਟੋਰਾਂਟੋ ਦੇ ਰਹਿਣ ਵਾਲੇ, ਬਰੈਂਪਟਨ ਤੋਂ ਮਨਪ੍ਰੀਤ ਸਿੰਘ ਉਨਤਾਲੀ ਸਾਲ ਦੇ, ਫਿਲਿਪ ਟੇਪ ਹੈਮਿਲਟਨ ਦੇ ਰਹਿਣ ਵਾਲੇ। ਇਹਦੇ ਤੋਂ ਇਲਾਵਾ ਬਰੈਂਪਟਨ ਤੋਂ ਹੀ ਅਰਵਿੰਦਰ ਪਵਾਰ, ਕੈਲੇਡਨ ਤੋਂ ਕਰਮਜੀਤ ਸਿੰਘ, ਕੈਲੇਡਨ ਤੋਂ ਹੀ ਗੁਰਤੇਜ ਸਿੰਘ ਤੇ ਸਤਾਈ ਸਾਲ ਦੇ ਸਰਤਾਜ ਸਿੰਘ ਕੈਂਬਰਿਜ ਦੇ, ਇਕੱਤੀ ਸਾਲ ਦੇ ਸ਼ਿਵ ਓਂਕਾਰ ਸਿੰਘ ਜਾਰਜਟਾਊਨ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਮੁਲਜ਼ਮਾਂ ਉੱਪਰ ਕੁੱਲ ਪੈਂਤੀ ਇਲਜ਼ਾਮ ਲਗਾਏ ਗਏ ਨੇ, ਜੋ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਨਾਲ ਸੰਬੰਧਿਤ ਨੇ। ਪੁਲਿਸ ਨੇ ਜਾਂਚ ਦੌਰਾਨ ਚਾਰ ਸੌ ਉਣਾਸੀ ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਹੈ, ਜਿਸ ਦੀ ਅਨੁਮਾਨਿਤ ਕੀਮਤ ਸੰਤਾਲੀ ਦਸ਼ਮਲਵ ਨੌਂ ਮਿਲੀਅਨ ਡਾਲਰ ਹੈ। ਇਸ ਦੇ ਨਾਲ ਹੀ ਦੋ ਗੈਰ ਕਾਨੂੰਨੀ ਲੋਡਡ ਸੈਮੀ ਆਟੋਮੈਟਿਕ ਹੈਂਡਗਨ ਬਰਾਮਦ ਕੀਤੇ ਗਏ ਨੇ। ਬਰੈਂਪਟਨ ਸਥਿਤ ਓਂਟਾਰੀਓ ਅਦਾਲਤ 'ਚ ਮੁਲਜ਼ਮਾਂ ਦੀ ਜ਼ਮਾਨਤ ਉੱਪਰ ਸੁਣਵਾਈ ਹੋਈ। ਓਂਟਾਰੀਓ ਸਰਕਾਰ ਤੇ ਸੋਲੀਸਿਟਰ ਜਨਰਲ ਮੰਤਰਾਲੇ ਵੱਲੋਂ ਪ੍ਰਦਾਨ ਕੀਤੀ ਗਈ ਰਾਸ਼ੀ ਦੇ ਮਾਧਿਅਮ ਨਾਲ ਪ੍ਰੋਜੈਕਟ ਪੈਲੀਕਨ ਕਾਮਯਾਬ ਹੋਇਆ। ਅਪਰਾਧਿਕ ਖੁਫੀਆ ਸੇਵਾ ਓਂਟਾਰੀਓ ਨੇ ਵੀ ਇਸ ਜਾਂਚ ਦਾ ਸਮਰਥਨ ਕੀਤਾ। ਇਸ ਮਾਮਲੇ ਸੰਬੰਧੀ ਓਂਟਾਰੀਓ ਦੇ ਸੋਲੀਸਿਟਰ ਜਨਰਲ ਮਾਈਕਲ ਐਸ ਕੇਜ਼ਨਰ ਨੇ ਕਿਹਾ, ਪੀਲ ਰੀਜਨਲ ਪੁਲਿਸ ਦੀ ਅਗਵਾਈ ਅਤੇ ਕੌਮੀ ਤੇ ਕੌਮਾਂਤਰੀ ਕਾਨੂੰਨ ਐਨਫੋਰਸਮੈਂਟ ਏਜੰਸੀਆਂ ਦੇ ਨਾਲ-ਨਾਲ ਓਂਟਾਰੀਓ ਸਰਕਾਰ ਦੇ ਸਮਰਥਨ ਕਾਰਨ ਹੁਣ ਕੋਈ ਕੌਮਾਂਤਰੀ ਅਪਰਾਧਿਕ ਨੈਟਵਰਕ ਕੰਮ ਨਹੀਂ ਕਰ ਰਿਹਾ ਤੇ ਨਾ ਹੀ ਸਾਡੇ ਭਾਈਚਾਰੇ 'ਚ ਸੰਯੁਕਤ ਰਾਜ ਅਮਰੀਕਾ ਤੋਂ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ ਖੇਪ ਲਿਆਂਦੀ ਜਾ ਰਹੀ ਹੈ। ਇਹ ਜ਼ਬਤੀ ਸਾਡੀ ਸਰਵਿਸ ਦੇ ਇਤਿਹਾਸ ਦੀ ਸਭ ਤੋਂ ਵੱਡੀ ਡਰੱਗ ਜ਼ਬਤੀ ਹੈ। ਸੰਗਠਿਤ ਅਪਰਾਧ ਸਰਹੱਦਾਂ ਦਾ ਫਾਇਦਾ ਚੁੱਕਣ ਲਈ ਤਿਆਰ ਰਹਿੰਦਾ ਹੈ ਤੇ ਪਬਲਿਕ ਸੁਰੱਖਿਆ ਲਈ ਖਤਰਾ ਪੈਦਾ ਕਰਦਾ ਹੈ। ਹਾਲਾਂਕਿ ਅਸੀਂ ਆਪਣੇ ਭਾਈਚਾਰੇ ਦੀ ਰੱਖਿਆ ਕਰਨ ਅਤੇ ਆਪਣੇ ਖੇਤਰ ਤੇ ਉਸ ਤੋਂ ਬਾਹਰ ਸੁਰੱਖਿਆ ਵਧਾਉਣ ਦੇ ਲਈ ਆਪਣੇ ਭਾਈਵਾਲਾਂ ਨਾਲ ਮਿਲ ਕੇ ਕੰਮ ਕਰਨ ਦੇ ਲਈ ਦ੍ਰਿੜਤਾ ਨਾਲ ਵਚਨਬੱਧ ਹਾਂ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਨੇ ਅੰਤਰਰਾਸ਼ਟਰੀ ਕਾਮਿਆਂ ਲਈ ਵਰਕ ਪਰਮਿਟ ਦੇ ਨਿਯਮਾਂ 'ਚ ਇਸ ਹਫ਼ਤੇ ਬਦਲਾਅ ਕੀਤਾ। ਇਸ ਨਾਲ ਉੱਥੇ ਕੰਮ ਕਰਨ ਵਾਲੇ ਵਿਦੇਸ਼ੀਆਂ ਨੂੰ ਵੱਡੀ ਰਾਹਤ ਮਿਲੇਗੀ। ਪੰਜਾਬੀਆਂ ਨੂੰ ਵੀ ਇਸ ਦਾ ਸਿੱਧਾ ਲਾਭ ਮਿਲੇਗਾ। ਇਸ ਦਾ ਕਾਰਨ ਕੈਨੇਡਾ 'ਚ ਕੰਮ ਕਰਨ ਵਾਲੇ ਭਾਰਤੀਆਂ ਦੀ ਵੱਡੀ ਗਿਣਤੀ ਹੈ। ਕੈਨੇਡਾ ਦੀ ਲਗਭਗ ਚਾਰ ਕਰੋੜ ਆਬਾਦੀ 'ਚੋਂ ਚੌਦਾਂ ਲੱਖ ਲੋਕ ਭਾਰਤੀ ਮੂਲ ਦੇ ਨੇ। ਵੱਡੀ ਗਿਣਤੀ 'ਚ ਭਾਰਤੀ ਪੜ੍ਹਾਈ ਅਤੇ ਕੰਮ ਕਰਨ ਲਈ ਕੈਨੇਡਾ ਜਾਂਦੇ ਨੇ। ਅਜਿਹੀ ਸਥਿਤੀ 'ਚ ਭਾਰਤੀਆਂ ਨੂੰ ਵਰਕ ਪਰਮਿਟ 'ਚ ਛੋਟ ਦਾ ਵੱਡਾ ਲਾਭ ਮਿਲੇਗਾ। ਫਾਈਨੈਂਸ਼ੀਅਲ ਐਕਸਪ੍ਰੈਸ ਦੀ ਰਿਪੋਰਟ ਦੇ ਮੁਤਾਬਕ ਵਰਕ ਪਰਮਿਟ ਨਿਯਮਾਂ 'ਚ ਬਦਲਾਅ ਕੈਨੇਡੀਅਨ ਸਰਕਾਰ ਦੀ ਇੱਕ ਅਸਥਾਈ ਜਨਤਕ ਨੀਤੀ ਹੈ, ਜੋ ਕੈਨੇਡਾ 'ਚ ਵਿਦੇਸ਼ੀ ਨਾਗਰਿਕਾਂ ਨੂੰ ਰੁਜ਼ਗਾਰ ਬਦਲਣ ਵੇਲੇ ਕੁਝ ਖਾਸ ਜ਼ਰੂਰਤਾਂ ਤੋਂ ਛੋਟ ਦਿੰਦੀ ਹੈ। ਇਸ ਬਦਲਾਅ ਤੋਂ ਬਾਅਦ ਵਿਦੇਸ਼ੀ ਕਾਮੇ ਰੁਜ਼ਗਾਰ ਬਦਲਣ ਤੋਂ ਬਾਅਦ ਜਾਂ ਵਰਕ ਪਰਮਿਟ ਦੀ ਅਰਜ਼ੀ ਲੰਬਿਤ ਹੋਣ ਤੇ ਵੀ ਕੰਮ ਕਰਨਾ ਜਾਰੀ ਰੱਖ ਸਕਦੇ ਨੇ। ਕੈਨੇਡਾ 'ਚ ਨਵੇਂ ਵਰਕ ਪਰਮਿਟ ਨਿਯਮਾਂ ਦੇ ਤਹਿਤ ਵੈਧ ਵਰਕ ਪਰਮਿਟ ਵਾਲੇ ਵਿਦੇਸ਼ੀ ਕਾਮਿਆਂ ਨੂੰ ਨਵੀਂ ਨੌਕਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਵਾਂ ਵਰਕ ਪਰਮਿਟ ਪ੍ਰਾਪਤ ਕਰਨ ਦੀ ਜ਼ਰੂਰਤ ਹੁੰਦੀ ਹੈ। ਉਹ ਆਪਣੀ ਵਰਕ ਪਰਮਿਟ ਅਰਜ਼ੀ ਲੰਬਿਤ ਹੋਣ ਤੇ ਇੱਕ ਨਵੀਂ ਨੌਕਰੀ ਸ਼ੁਰੂ ਕਰ ਸਕਦੇ ਨੇ। ਹੁਣ ਤੱਕ ਉਹ ਵਿਦੇਸ਼ੀ ਜੋ ਬਰਕਰਾਰ ਸਥਿਤੀ ਤੇ ਸਨ ਅਤੇ ਕੰਮ ਕਰਨ ਲਈ ਅਧਿਕਾਰਤ ਸਨ ਜਦੋਂ ਉਹਨਾਂ ਦੀ ਵਰਕ ਪਰਮਿਟ ਅਰਜ਼ੀ ਲੰਬਿਤ ਸੀ, ਪਰ ਵਰਕ ਪਰਮਿਟ ਦੀ ਮਿਆਦ ਪੁੱਗਣ ਤੋਂ ਬਾਅਦ ਕਿਸੇ ਨਵੇਂ ਕਿੱਤੇ ਜਾਂ ਮਾਲਕ 'ਚ ਨਹੀਂ ਜਾ ਸਕਦੇ ਸਨ, ਇਸ ਨਵੇਂ ਨਿਯਮ ਦਾ ਲਾਭ ਪ੍ਰਾਪਤ ਕਰਨਗੇ। ਕੈਨੇਡਾ 'ਚ ਰਹਿਣ ਵਾਲੇ ਵਿਦੇਸ਼ੀ ਕਾਮੇ ਜਿਨ੍ਹਾਂ ਕੋਲ ਇੱਕ ਵੈਧ ਵਰਕ ਪਰਮਿਟ ਹੈ, ਜੋ ਉਹਨਾਂ ਨੂੰ ਇੱਕ ਖਾਸ ਮਾਲਕ ਲਈ ਕੰਮ ਕਰਨ ਤੱਕ ਸੀਮਤ ਕਰਦਾ ਹੈ, ਪਰ ਕਿਸੇ ਹੋਰ ਨੌਕਰੀ 'ਚ ਜਾਣ ਦੀ ਜ਼ਰੂਰਤ ਹੈ, ਉਹਨਾਂ ਨੂੰ ਵੀ ਲਾਭ ਹੋਵੇਗਾ। ਨਵਾਂ ਵਰਕ ਪਰਮਿਟ ਨਿਯਮ ਉਹਨਾਂ ਲੋਕਾਂ ਤੇ ਵੀ ਲਾਗੂ ਹੋਵੇਗਾ ਜਿਨ੍ਹਾਂ ਨੂੰ ਵਰਕ ਪਰਮਿਟ ਤੋਂ ਛੋਟ ਹੈ, ਪਰ ਉਹਨਾਂ ਨੂੰ ਨਵੇਂ ਕਿੱਤੇ 'ਚ ਜਾਂ ਨਵੇਂ ਮਾਲਕ ਲਈ ਕੰਮ ਕਰਨ ਲਈ ਵਰਕ ਪਰਮਿਟ ਦੀ ਲੋੜ ਹੈ। ਇਸ ਨਵੇਂ ਨਿਯਮ ਦਾ ਲਾਭ ਲੈਣ ਲਈ ਵਿਦੇਸ਼ੀ ਕਾਮਿਆਂ ਲਈ ਸਭ ਤੋਂ ਮਹੱਤਵਪੂਰਨ ਸ਼ਰਤ ਇਹ ਹੈ ਕਿ ਉਹਨਾਂ ਨੂੰ ਵਰਕ ਪਰਮਿਟ ਨਵੀਨੀਕਰਨ ਅਰਜ਼ੀ ਦਾਇਰ ਕਰਨੀ ਪਵੇਗੀ। ਵਿਦੇਸ਼ੀ ਕਾਮੇ ਨਵੇਂ ਨਿਯਮਾਂ ਦੇ ਤਹਿਤ ਵੀ ਕੰਮ ਕਰਨਾ ਸ਼ੁਰੂ ਕਰ ਸਕਦੇ ਨੇ, ਭਾਵੇਂ ਇੱਕ ਨਵੀਂ ਵਰਕ ਪਰਮਿਟ ਅਰਜ਼ੀ ਜਮ੍ਹਾਂ ਕਰਵਾਈ ਗਈ ਹੋਵੇ, ਜਿਸ ਲਈ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ। ਪਿਛਲੇ ਦਿਨੀ ਫੈਡਰਲ ਸਰਕਾਰ ਨੇ ਇੱਕ ਬਿੱਲ ਪੇਸ਼ ਕੀਤਾ ਜਿਹੜਾ ਕੈਨੇਡਾ 'ਚ ਸ਼ਰਨਾਰਥੀ ਦਾਅਵਿਆਂ ਨੂੰ ਕਾਫੀ ਹੱਦ ਤੱਕ ਸੀਮਤ ਕਰ ਦੇਵੇਗਾ ਅਤੇ ਅਧਿਕਾਰੀਆਂ ਨੂੰ ਸਮੂਹਿਕ ਤੌਰ ਤੇ ਪ੍ਰਵਾਸ ਅਰਜ਼ੀਆਂ ਰੱਦ ਕਰਨ ਦੀ ਤਾਕਤ ਦੇਵੇਗਾ। ਕੈਨੇਡਾ ਦੇ ਸਟਰੋਂਗ ਬਾਰਡਰ ਐਕਟ ਦਾ ਮਕਸਦ ਦੇਸ਼ ਦੀਆਂ ਸਰਹੱਦਾਂ ਦੀ ਸੁਰੱਖਿਆ ਵਧਾਉਣਾ, ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਸੁਧਾਰਨਾ ਅਤੇ ਡਰੱਗਜ਼, ਖਾਸ ਕਰਕੇ ਫੈਂਟਾਨਿਲ ਦੀ ਤਸਕਰੀ ਰੋਕਣ ਲਈ ਨਵੇਂ ਕਦਮ ਚੁੱਕਣਾ ਹੈ। ਇਸ ਨਾਲ ਕੈਨੇਡਾ 'ਚ ਸ਼ਰਨ ਲੈਣਾ ਔਖਾ ਹੋ ਜਾਵੇਗਾ। ਅਸਲ 'ਚ ਇਹ ਸ਼ਰਨ, ਜਿਸ ਨੂੰ ਅਸਾਈਲਮ ਵੀ ਕਿਹਾ ਜਾਂਦਾ ਹੈ, ਉਹਨਾਂ ਲੋਕਾਂ ਨੂੰ ਰਾਹਤ ਦਿੰਦੀ ਹੈ ਜਿਹੜੇ ਲੋਕ ਸੱਚਮੁੱਚ ਕਿਸੇ ਮੁਸੀਬਤ 'ਚ ਹੋਣ, ਜਿਵੇਂ ਕਿ ਰੂਸ ਅਤੇ ਯੂਕਰੇਨ ਦੀ ਜੰਗ ਲੱਗੀ ਹੋਈ ਹੈ ਅਤੇ ਲੋਕਾਂ ਦਾ ਉਜਾੜਾ ਹੋ ਰਿਹਾ ਹੈ, ਜਾਂ ਫਿਰ ਕਿਸੇ ਦੇਸ਼ 'ਚ ਕਿਸੇ ਸਮਾਜਿਕ ਸੁਧਾਰਕ ਨੂੰ ਕਿਸੇ ਕਾਰਨਾਂ ਕਰਕੇ ਆਪਣੇ ਦੇਸ਼ 'ਚ ਖਤਰਾ ਹੋਵੇ, ਉਸ ਦੀ ਜਾਨ ਨੂੰ ਖਤਰਾ ਹੋਵੇ, ਤਾਂ ਉਹ ਸ਼ਖਸ ਕੈਨੇਡਾ 'ਚ ਪਹੁੰਚ ਕੇ ਅਸਾਈਲਮ ਮੰਗੇ ਤਾਂ ਉਸ ਨੂੰ ਸ਼ਰਨ ਦੇ ਦਿੱਤੀ ਜਾਂਦੀ ਹੈ ਤੇ ਇਹੀ ਸ਼ਖਸ ਬਾਅਦ ਵਿੱਚ ਪੱਕਾ ਵਸਨੀਕ ਬਣ ਕੇ ਸਿਟੀਜ਼ਨ ਵੀ ਬਣ ਜਾਂਦਾ ਹੈ। ਪਰ ਇਸ ਅਸਾਈਲਮ ਦਾ ਵੱਡੇ ਪੱਧਰ ਤੇ ਨਾਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਸੀ। ਜਿਵੇਂ ਕਿ ਕੋਈ ਸਟੂਡੈਂਟ ਕੈਨੇਡਾ ਪੜ੍ਹਾਈ ਕਰਨ ਲਈ ਜਾਂਦਾ ਹੈ, ਉਸ ਕੋਲ ਫੀਸਾਂ ਦੇਣ ਜੋਗੇ ਪੈਸੇ ਨਹੀਂ ਹੁੰਦੇ ਤਾਂ ਉਹ ਕੈਨੇਡਾ 'ਚ ਅਸਾਈਲਮ ਦਾ ਕੇਸ ਲਾ ਦਿੰਦਾ ਹੈ। ਆਪਣੇ ਪਿੱਤਰੀ ਦੇਸ਼ ਤੋਂ ਕਿਸੇ ਵੱਡੇ ਸਿਆਸੀ ਲੀਡਰ ਤੋਂ ਇੱਕ ਚਿੱਠੀ ਲੈ ਆਉਂਦਾ ਹੈ, ਆਪਣੇ ਕੇਸ 'ਚ ਲਾ ਦਿੰਦਾ ਹੈ ਤਾਂ ਉਸ ਨੂੰ ਆਰਾਮ ਨਾਲ ਸ਼ਰਨ ਮਿਲ ਜਾਂਦੀ ਹੈ। ਬਾਅਦ 'ਚ ਪੀਆਰ ਵੀ ਮਿਲ ਜਾਂਦੀ ਹੈ ਤੇ ਉਸ ਨੂੰ ਕੰਮ ਕਰਨ ਤੋਂ ਬਾਅਦ ਪੱਕਾ ਕਰ ਦਿੱਤਾ ਜਾਂਦਾ ਹੈ। ਜਿਹੜੇ ਲੋਕ ਕੈਨੇਡਾ 'ਚ ਵਿਜ਼ਟਰ ਵੀਜ਼ੇ ਉੱਤੇ ਜਾਂਦੇ ਨੇ ਤੇ ਜਾਂ ਉੱਥੇ ਜਾ ਕੇ ਪੱਕੇ ਹੋਣ ਲਈ ਤਰਕੀਬ ਲੜਾਉਂਦੇ ਨੇ, ਯਾਨੀ ਕਿ ਅਸਾਈਲਮ ਦਾ ਕੇਸ ਲਾ ਦਿੰਦੇ ਨੇ, ਉਹਨਾਂ ਨੂੰ ਵੀ ਆਰਾਮ ਨਾਲ ਕੈਨੇਡਾ 'ਚ ਸ਼ਰਨ ਮਿਲ ਜਾਂਦੀ ਸੀ, ਬਾਅਦ 'ਚ ਉਹ ਪੱਕੇ ਹੋ ਜਾਂਦੇ ਸੀ। ਇਸ ਤੋਂ ਪਹਿਲਾਂ ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਸੀ। ਹੁਣ ਕੈਨੇਡਾ ਸਰਕਾਰ ਚੁਕੰਨੀ ਹੋ ਚੁੱਕੀ ਹੈ, ਉਹਨਾਂ ਨੂੰ ਸਾਰੀਆਂ ਤਰਕੀਬਾਂ ਦਾ ਪਤਾ ਲੱਗ ਚੁੱਕਾ ਹੈ, ਤਾਂ ਹੁਣ ਉਹਨਾਂ ਨੇ ਸਟਰੋਂਗ ਬਾਰਡਰ ਐਕਟ ਲੈ ਆਂਦਾ ਏ। ਇਸ ਦੇ ਤਹਿਤ ਹੁਣ ਜੇ ਕੋਈ ਸ਼ਰਨ ਵਾਸਤੇ ਫਾਈਲ ਲਗਾਉਂਦਾ ਏ ਤਾਂ ਉਸ ਦੀ ਫਾਈਲ ਰੱਦ ਹੋ ਜਾਵੇਗੀ। ਜਿਵੇਂ ਕੋਈ ਅਮਰੀਕਾ ਤੋਂ ਬਾਰਡਰ ਪਾਰ ਕਰਕੇ ਕੈਨੇਡਾ ਆ ਕੇ ਆਪਣੀ ਅਸਾਈਲਮ ਦੀ ਫਾਈਲ ਲਗਾ ਦਿੰਦਾ ਏ, ਫਿਰ ਕਿਤੇ ਹੋਰ ਚਲੇ ਜਾਂਦਾ ਹੈ। ਪਹਿਲਾਂ ਕੀ ਹੁੰਦਾ ਸੀ, ਉਸ ਦੀ ਫਾਈਲ ਨੂੰ ਪ੍ਰੋਸੈਸਿੰਗ 'ਚ ਪਾ ਦਿੱਤਾ ਜਾਂਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਉਸ ਨੂੰ ਸਰੀਰਕ ਤੌਰ ਤੇ ਉੱਥੇ ਮੌਜੂਦ ਹੋਣਾ ਪਏਗਾ ਤਾਂ ਹੀ ਉਸ ਦੀ ਫਾਈਲ ਨੂੰ ਵੇਖਿਆ ਜਾਏਗਾ, ਨਹੀਂ ਤਾਂ ਰੱਦ ਸਮਝੀ ਜਾਏਗੀ। ਕੈਨੇਡਾ ਸਰਕਾਰ ਨੇ ਹੁਣ I R C C ਨੂੰ ਵੱਧ ਅਧਿਕਾਰ ਦੇ ਦਿੱਤੇ ਨੇ।
ਉਹ ਚਾਹੇ ਤਾਂ ਕਿਸੇ ਦੀ ਵੀ ਫਾਈਲ ਰੱਦ ਕਰ ਸਕਦੇ ਨੇ। ਖਾਸ ਕਰਕੇ ਵਿਦਿਆਰਥੀਆਂ ਦਾ ਡੇਟਾ ਉਹਨਾਂ ਨਾਲ ਸਾਂਝਾ ਕੀਤਾ ਜਾਵੇਗਾ। ਇਹ ਕਾਨੂੰਨ ਅਸਥਾਈ ਰਿਹਾਇਸ਼ੀ ਵਿਦਿਆਰਥੀਆਂ ਅਤੇ ਸਟੂਡੈਂਟ ਵੀਜ਼ੇ ਉੱਤੇ ਲਾਗੂ ਹੋਵੇਗੀ, ਤਾਂ ਜੋ ਇਮੀਗ੍ਰੇਸ਼ਨ ਸਿਸਟਮ ਦੀ ਗਲਤ ਵਰਤੋਂ ਰੋਕੀ ਜਾ ਸਕੇ। ਜੇ ਕੋਈ ਵਿਅਕਤੀ ਅਮਰੀਕਾ ਤੋਂ ਬਿਨਾਂ ਅਧਿਕਾਰਤ ਬਾਰਡਰ ਪੋਰਟ ਆਉਂਦਾ ਏ ਤੇ ਚੌਦਾਂ ਦਿਨਾਂ ਤੋਂ ਬਾਅਦ ਸ਼ਰਨ ਮੰਗਦਾ ਹੈ ਤੇ ਉਸ ਦਾ ਕੇਸ ਮਨਜ਼ੂਰ ਨਹੀਂ ਕੀਤਾ ਜਾਵੇਗਾ। ਸ਼ਰਨ ਦੀ ਸੁਣਵਾਈ ਸਿਰਫ ਤਦ ਹੀ ਹੋਵੇਗੀ ਜਦੋਂ ਦਾਅਵੇਦਾਰ ਸਰੀਰਕ ਤੌਰ ਤੇ ਕੈਨੇਡਾ 'ਚ ਮੌਜੂਦ ਹੋਵੇ। ਇਮੀਗ੍ਰੇਸ਼ਨ ਵਿਭਾਗ ਨੂੰ ਵਿਦਿਆਰਥੀਆਂ ਦੀ ਜਾਣਕਾਰੀ ਹੋਰ ਸਰਕਾਰੀ ਏਜੰਸੀਜ਼ ਦੇ ਨਾਲ ਸਾਂਝੀ ਕਰਨ ਦਾ ਅਧਿਕਾਰ ਮਿਲੇਗਾ। ਕੋਸਟ ਗਾਰਡ ਨੂੰ ਵਧੇਰੇ ਸੁਰੱਖਿਆ ਤੇ ਨਿਗਰਾਨੀ ਅਧਿਕਾਰ ਦਿੱਤੇ ਜਾਣਗੇ। ਨਵੇਂ ਕਾਨੂੰਨ ਅਧੀਨ ਜੇਕਰ ਕਿਸੇ ਵਿਅਕਤੀ ਦੀ ਸ਼ਰਨ ਜਾਂ ਹੋਰ ਇਮੀਗ੍ਰੇਸ਼ਨ ਅਰਜ਼ੀ ਰੱਦ ਹੁੰਦੀ ਹੈ ਤਾਂ ਉਸ ਨੂੰ ਅਪੀਲ ਦਾ ਹੱਕ ਨਹੀਂ ਮਿਲੇਗਾ ਅਤੇ ਡਿਪੋਰਟੇਸ਼ਨ ਦੀ ਕਾਰਵਾਈ ਤੇਜ਼ ਹੋ ਜਾਵੇਗੀ। ਕੈਨੇਡਾ ਆਪਣੇ ਨਾਗਰਿਕਤਾ ਕਾਨੂੰਨ 'ਚ ਮਹੱਤਵਪੂਰਨ ਬਦਲਾਅ ਕਰਨ ਜਾ ਰਿਹਾ ਹੈ। ਹਾਲ ਹੀ 'ਚ ਕੈਨੇਡੀਅਨ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਦੁਆਰਾ ਸੰਸਦ 'ਚ ਇੱਕ ਨਵਾਂ ਨਾਗਰਿਕਤਾ ਕਾਨੂੰਨ ਬਿੱਲ ਪੇਸ਼ ਕੀਤਾ ਗਿਆ ਸੀ। ਇਸ ਨੂੰ ਸੀ ਥ੍ਰੀ ਵਜੋਂ ਜਾਣਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਿੱਲ ਵੰਸ਼ ਦੇ ਆਧਾਰ ਤੇ ਨਾਗਰਿਕਤਾ ਤੇ ਮੌਜੂਦਾ ਸੀਮਾ ਨੂੰ ਹਟਾ ਦਿੰਦਾ ਹੈ। ਇਸ ਨੂੰ ਪਿਛਲੇ ਹਫ਼ਤੇ ਕੈਨੇਡੀਅਨ ਸੰਸਦ 'ਚ ਪੇਸ਼ ਕੀਤਾ ਗਿਆ ਸੀ। ਨਵੇਂ ਬਿੱਲ 'ਚ ਪਹਿਲਾਂ ਦੇ ਕਾਨੂੰਨ 'ਚ ਮੌਜੂਦ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੈਨੇਡਾ ਦੇ ਮੌਜੂਦਾ ਨਾਗਰਿਕਤਾ ਕਾਨੂੰਨ 'ਚ ਕਿਹਾ ਗਿਆ ਹੈ ਕਿ ਕੈਨੇਡਾ ਤੋਂ ਬਾਹਰ ਪੈਦਾ ਹੋਇਆ ਕੋਈ ਵੀ ਕੈਨੇਡੀਅਨ ਨਾਗਰਿਕ ਆਪਣੀ ਨਾਗਰਿਕਤਾ ਵਿਦੇਸ਼ 'ਚ ਪੈਦਾ ਹੋਏ ਆਪਣੇ ਬੱਚੇ ਨੂੰ ਨਹੀਂ ਦੇ ਸਕੇਗਾ। ਦਰਅਸਲ ਇਹ ਕਾਨੂੰਨ ਦੋ ਹਜ਼ਾਰ ਨੌਂ 'ਚ ਸੰਸਦ 'ਚ ਪੇਸ਼ ਕੀਤਾ ਗਿਆ ਸੀ। ਇਸ ਕਾਨੂੰਨ 'ਚ ਕਿਹਾ ਗਿਆ ਹੈ ਕਿ ਵੰਸ਼ ਦੁਆਰਾ ਨਾਗਰਿਕਤਾ ਸਿਰਫ ਕੈਨੇਡਾ 'ਚ ਪੈਦਾ ਹੋਈ ਪਹਿਲੀ ਪੀੜ੍ਹੀ ਤੱਕ ਸੀਮਤ ਸੀ। ਇਸ ਗਲਤੀ ਨੂੰ ਸੁਧਾਰਨ ਲਈ ਕੈਨੇਡਾ 'ਚ ਇੱਕ ਨਵਾਂ ਕਾਨੂੰਨ ਪੇਸ਼ ਕੀਤਾ ਗਿਆ ਹੈ। ਨਵੇਂ ਕਾਨੂੰਨ 'ਚ ਕਿਹਾ ਗਿਆ ਹੈ ਕਿ ਮਾਪਿਆਂ ਨੂੰ ਕੈਨੇਡਾ ਨਾਲ ਕਾਫੀ ਸਬੰਧ ਦਿਖਾਉਣਾ ਚਾਹੀਦਾ ਹੈ। ਇਸ ਲਈ ਬੱਚੇ ਦੇ ਜਨਮ ਜਾਂ ਗੋਦ ਲੈਣ ਤੋਂ ਪਹਿਲਾਂ ਦੇਸ਼ ਵਿੱਚ ਘੱਟੋ-ਘੱਟ ਤਿੰਨ ਸਾਲ ਸਰੀਰਕ ਤੌਰ ਤੇ ਮੌਜੂਦ ਹੋਣਾ ਜ਼ਰੂਰੀ ਹੋਵੇਗਾ। Immigration, Refugees and Citizenship Canada ਦੇ ਅਨੁਸਾਰ ਕੈਨੇਡਾ ਤੋਂ ਬਾਹਰ ਪੈਦਾ ਹੋਏ ਲੋਕਾਂ ਲਈ ਵੰਸ਼ ਦੁਆਰਾ ਨਾਗਰਿਕਤਾ ਦੀ ਪਹਿਲੀ ਪੀੜ੍ਹੀ ਦੀ ਸੀਮਾ ਦੇ ਕਾਰਨ ਜ਼ਿਆਦਾਤਰ ਕੈਨੇਡੀਅਨ ਜੋ ਵੰਸ਼ ਦੁਆਰਾ ਨਾਗਰਿਕਤਾ ਹਨ, ਦੇਸ਼ ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ, ਆਪਣੇ ਬੱਚੇ ਨੂੰ ਨਾਗਰਿਕਤਾ ਨਹੀਂ ਦੇ ਸਕਦੇ। ਕੈਨੇਡਾ ਦੇ ਇਸ ਕਾਨੂੰਨ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਜੇਕਰ ਨਵਾਂ ਬਿੱਲ ਕੈਨੇਡੀਅਨ ਸੰਸਦ 'ਚ ਪਾਸ ਹੋ ਜਾਂਦਾ ਹੈ ਤਾਂ ਇਸ ਦਾ ਫਾਇਦਾ ਬਹੁਤ ਸਾਰੇ ਲੋਕਾਂ ਨੂੰ ਹੋਣ ਵਾਲਾ ਹੈ। ਹਾਲ ਹੀ ਦੇ ਸਮੇਂ 'ਚ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਇਮੀਗ੍ਰੇਸ਼ਨ ਨੀਤੀਆਂ ਨੂੰ ਸਖਤ ਕਰ ਦਿੱਤਾ। ਟਰੰਪ ਦੇ ਇਸ ਫੈਸਲੇ ਤੋਂ ਬਾਅਦ ਕੈਨੇਡੀਅਨ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ ਇਹ ਬਿੱਲ ਭਾਰਤੀ ਪ੍ਰਵਾਸੀਆਂ ਤੇ ਹੋਰ ਪ੍ਰਵਾਸੀ ਭਾਈਚਾਰਿਆਂ ਲਈ ਲਾਭਦਾਇਕ ਸਾਬਤ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਵੀਹ ਜਨਵਰੀ ਨੂੰ ਡੋਨਲਡ ਟਰੰਪ ਨੇ ਐਚ ਵਨ ਬੀ ਅਤੇ ਐਫ ਵਨ ਵਰਗੇ ਅਸਥਾਈ ਵੀਜ਼ਿਆਂ ਤੇ ਮਾਪਿਆਂ ਨੂੰ ਅਮਰੀਕਾ 'ਚ ਪੈਦਾ ਹੋਣ ਵਾਲੇ ਬੱਚਿਆਂ ਦੇ ਜਨਮ ਅਧਿਕਾਰ ਨੂੰ ਖਤਮ ਕਰ ਦਿੱਤਾ ਸੀ। ਭਾਵੇਂ ਇਹ ਬਿੱਲ ਕੈਨੇਡੀਅਨ ਸੰਸਦ 'ਚ ਪੇਸ਼ ਕੀਤਾ ਗਿਆ, ਪਰ ਇਸ ਨੂੰ ਕਾਨੂੰਨ ਬਣਨ 'ਚ ਬਹੁਤ ਸਮਾਂ ਲੱਗ ਸਕਦਾ ਹੈ। ਬਿੱਲ ਨੂੰ ਤਿੰਨ ਰੇਟਿੰਗਜ਼ ਪਾਸ ਕਰਨੀਆਂ ਪੈਣਗੀਆਂ ਤੇ ਫਿਰ ਕਾਨੂੰਨ ਬਣਨ ਲਈ ਸ਼ਾਹੀ ਮਨਜ਼ੂਰੀ ਪ੍ਰਾਪਤ ਕਰਨੀ ਪਵੇਗੀ। ਭਾਰਤ ਦੇ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੋਈ ਏਅਰ ਇੰਡੀਆ ਦੀ ਫਲਾਈਟ ਦੇ ਵਿੱਚ ਇੱਕ ਕੈਨੇਡੀਅਨ ਨਾਗਰਿਕ ਵੀ ਮੌਜੂਦ ਸੀ, ਜਿਹੜੀ ਕਿ ਡੈਂਟਿਸਟ ਸੀ।
ਨਿਰਾਲੀ ਸੁਰੇਸ਼ ਕੁਮਾਰ ਪਟੇਲ ਦੇ ਪਤੀ ਨੇ ਦੱਸਿਆ ਕਿ ਉਹ ਉਹਨਾਂ ਦੋ ਸੌ ਬਤਾਲੀ ਸਵਾਰੀਆਂ ਚੋਂ ਇੱਕ ਸੀ ਜਿਨ੍ਹਾਂ ਨੂੰ ਵੀਰਵਾਰ ਨੂੰ ਲੰਡਨ ਲਿਜਾ ਰਹੀ ਏਅਰ ਇੰਡੀਆ ਦੀ ਉਡਾਣ ਟੇਕ ਆਫ ਤੋਂ ਬਾਅਦ ਕ੍ਰੈਸ਼ ਹੋ ਗਈ। ਪਟੇਲ ਦੇ ਡੈਂਟਲ ਕਲੀਨਿਕ ਨੇ ਦਾ ਕੈਨੇਡੀਅਨ ਪ੍ਰੈਸ ਨੂੰ ਹੋਰ ਜਾਣਕਾਰੀ ਲਈ ਨਿਰਾਲੀ ਦੇ ਪਤੀ ਨਾਲ ਗੱਲ ਕਰਨ ਲਈ ਆਖਿਆ। ਕਲੀਨਿਕ ਨੇ ਦੱਸਿਆ ਕਿ ਨਿਰਾਲੀ ਦਾ ਪਤੀ ਆਪਣੇ ਇੱਕ ਸਾਲ ਦੇ ਬੱਚੇ ਨਾਲ ਭਾਰਤ ਜਾਣ ਦੀ ਤਿਆਰੀ ਕਰ ਰਿਹਾ ਹੈ। ਉਸ ਦੇ ਪਤੀ ਨੇ ਕਿਹਾ ਕਿ ਮੈਂ ਇਸ ਸਮੇਂ ਜ਼ਿਆਦਾ ਗੱਲ ਕਰਨ ਦੀ ਹਾਲਤ 'ਚ ਨਹੀਂ ਹਾਂ। ਏਅਰ ਇੰਡੀਆ ਦੀ ਉਡਾਣ A I ਇੱਕ ਸੱਤ ਇੱਕ, ਜੋ ਕਿ ਇੱਕ ਬੋਇੰਗ ਸੱਤ ਅੱਠ ਸੱਤ ਸੀ, ਵੀਰਵਾਰ ਦੁਪਹਿਰੇ ਗੁਜਰਾਤ ਦੇ ਅਹਿਮਦਾਬਾਦ ਦੇ ਰਿਹਾਇਸ਼ੀ ਇਲਾਕੇ ਮੇਘਨੀ ਨਗਰ 'ਚ ਕ੍ਰੈਸ਼ ਹੋ ਗਈ। ਸਥਾਨਕ ਪੁਲਿਸ ਦੇ ਅਨੁਸਾਰ ਇਸ ਹਾਦਸੇ 'ਚ ਸਿਰਫ ਇੱਕ ਮੁਸਾਫਰ ਦੀ ਜਾਨ ਬਚ ਸਕੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜਹਾਜ਼ ਹਾਦਸੇ ਤੇ ਡੂੰਘਾ ਦੁੱਖ ਪ੍ਰਗਟਾਉਂਦਿਆਂ ਦੱਸਿਆ ਕਿ ਇੱਕ ਕੈਨੇਡੀਅਨ ਨਾਗਰਿਕ ਵੀ ਇਸ ਵਿੱਚ ਮੌਜੂਦ ਸੀ ਤੇ ਉਹ ਸਥਿਤੀ ਬਾਰੇ ਲਗਾਤਾਰ ਜਾਣਕਾਰੀ ਲੈ ਰਹੇ ਸਨ। ਏਅਰ ਇੰਡੀਆ ਨੇ ਸੋਸ਼ਲ ਮੀਡੀਆ ਤੇ ਦੱਸਿਆ ਕਿ ਇੱਕ ਸੌ ਉਣੱਤਰ ਭਾਰਤੀ ਨਾਗਰਿਕਾਂ ਦੇ ਨਾਲ ਤਰਵੰਜਾ ਬ੍ਰਿਟਿਸ਼, ਸੱਤ ਪੁਰਤਗਾਲੀ ਅਤੇ ਇੱਕ ਕੈਨੇਡੀਅਨ ਨਾਗਰਿਕ ਇਸ ਜਹਾਜ਼ 'ਚ ਸਵਾਰ ਸਨ। ਭਾਰਤੀ ਟੈਲੀਵਿਜ਼ਨ ਚੈਨਲਾਂ ਨੇ ਇਹ ਦੱਸਿਆ ਕਿ ਜਹਾਜ਼ ਇੱਕ ਮੈਡੀਕਲ ਕਾਲਜ ਦੇ ਹੋਸਟਲ ਦੀ ਇਮਾਰਤ ਤੇ ਕ੍ਰੈਸ਼ ਹੋਇਆ। ਵਰਲਡ ਸਿੱਖ ਆਰਗੇਨਾਈਜੇਸ਼ਨ ਦਾ ਕਹਿਣਾ ਹੈ ਕਿ ਦਰਜਨ ਤੋਂ ਵੱਧ ਕੈਨੇਡੀਅਨ ਸਿੱਖ ਅਜੇ ਵੀ ਜਾਨ ਦੇ ਸਰਗਰਮ ਖਤਰੇ ਦੇ ਹੇਠ ਜੀ ਰਹੇ ਨੇ। ਆਰਗੇਨਾਈਜੇਸ਼ਨ ਦੇ ਬੁਲਾਰੇ ਅਤੇ ਵਕੀਲ ਬਲਪ੍ਰੀਤ ਸਿੰਘ ਨੇ ਕਿਹਾ ਕਿ ਇਹ ਧਮਕੀਆਂ ਭਾਰਤ ਵੱਲੋਂ ਆਉਂਦੀਆਂ ਨੇ। ਇਸ ਸੰਸਥਾ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਵੱਲੋਂ G ਸੱਤ ਸੰਮੇਲਨ 'ਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਣ ਦਾ ਫੈਸਲਾ ਉਹਨਾਂ ਦੀ ਸਮਝ ਤੋਂ ਪਰੇ ਹੈ। ਬਲਪ੍ਰੀਤ ਨੇ ਪਾਰਲੀਮੈਂਟ ਹਿੱਲ ਵਿਖੇ ਇੱਕ ਨਿਊਜ਼ ਕਾਨਫਰੰਸ ਦੌਰਾਨ ਭਾਰਤ ਖਿਲਾਫ ਕਈ ਕਾਰਵਾਈਆਂ ਦੀ ਮੰਗ ਕੀਤੀ। ਇਸ ਕਾਨਫਰੰਸ 'ਚ ਉਹਨਾਂ ਨਾਲ ਸਿੱਖ ਫੈਡਰੇਸ਼ਨ ਕੈਨੇਡਾ ਦੇ ਬੁਲਾਰੇ ਮਨਿੰਦਰ ਸਿੰਘ ਵੀ ਮੌਜੂਦ ਸਨ। ਮਨਿੰਦਰ ਸਿੰਘ, ਜੋ ਦੋ ਬੱਚਿਆਂ ਦੇ ਪਿਤਾ ਹਨ, ਨੇ ਕਿਹਾ ਕਿ ਉਹਨਾਂ ਨੂੰ ਪਿਛਲੇ ਕੁਝ ਸਾਲਾਂ 'ਚ ਲਗਭਗ ਛੇ ਵਾਰ ਪੁਲਿਸ ਏਜੰਸੀ ਵੱਲੋਂ ਜ਼ਿੰਦਗੀ ਨੂੰ ਖਤਰੇ ਬਾਰੇ ਚੇਤਾਵਨੀ ਦਿੱਤੀ ਗਈ। ਮਨਿੰਦਰ ਸਿੰਘ ਨੇ ਕਿਹਾ ਕਿ ਇੱਕ ਵਾਰੀ ਤਾਂ ਉਹ ਮਹੀਨਿਆਂ ਤੱਕ ਆਪਣੇ ਘਰ ਤੋਂ ਬਾਹਰ ਰਹੇ ਸਨ ਅਤੇ ਬੱਚਿਆਂ ਦੀ ਸੁਰੱਖਿਆ ਲਈ ਆਰ ਸੀ ਐਮ ਪੀ ਨਾਲ ਸੰਪਰਕ ਕੀਤਾ ਸੀ। ਮਨਿੰਦਰ ਨੇ ਕਿਹਾ ਕਿ ਤੁਹਾਨੂੰ ਸਦਾ ਸਾਵਧਾਨ ਰਹਿਣਾ ਪੈਂਦਾ ਹੈ, ਹਮੇਸ਼ਾ ਆਪਣੇ ਪਿੱਛੇ ਦੇਖਦੇ ਰਹਿਣਾ ਪੈਂਦਾ ਹੈ। ਤੁਸੀਂ ਚਾਹੁੰਦੇ ਹੋ ਕਿ ਤੁਸੀਂ ਕਿਸੇ ਬਹੁਤ ਜ਼ਿਆਦਾ ਜਨਤਕ ਜਗ੍ਹਾ ਤੇ ਨਾ ਜਾਓ ਜਿੱਥੇ ਹੋਰ ਲੋਕਾਂ ਨੂੰ ਨੁਕਸਾਨ ਹੋ ਸਕਦਾ ਹੈ। ਤੁਸੀਂ ਆਪਣੇ ਬੱਚੇ ਦੇ ਸਕੂਲ ਨਹੀਂ ਜਾ ਸਕਦੇ, ਉਹਨਾਂ ਦੀ ਪ੍ਰੈਕਟਿਸ 'ਚ ਨਹੀਂ ਜਾ ਸਕਦੇ, ਪਰਿਵਾਰਕ ਇਵੈਂਟਸ ਤੋਂ ਵੀ ਬਚਦੇ ਹੋ। ਤੁਸੀਂ ਵਿਆਹਾਂ ਤੋਂ, ਪਰਿਵਾਰਕ ਇਕੱਠਾਂ ਤੋਂ ਦੂਰ ਰਹਿੰਦੇ ਹੋ। ਦੋਨੋਂ ਸਿੱਖ ਆਗੂਆਂ ਨੇ ਕਿਹਾ ਕਿ ਕੈਨੇਡੀਅਨ ਸਰਕਾਰ ਨੂੰ ਨਾ ਸਿਰਫ ਮੋਦੀ ਨੂੰ ਸੱਦਾ ਰੱਦ ਕਰਨਾ ਚਾਹੀਦਾ ਹੈ, ਬਲਕਿ ਭਾਰਤ ਦੀ ਵਿਦੇਸ਼ੀ ਦਖਲਅੰਦਾਜ਼ੀ ਅਤੇ ਕੈਨੇਡੀਅਨ ਨਾਗਰਿਕਾਂ ਦੇ ਘਾਣ ਦੇ ਖਿਲਾਫ ਇੱਕ ਜਨਤਕ ਜਾਂਚ ਵੀ ਸ਼ੁਰੂ ਕਰਨੀ ਚਾਹੀਦੀ ਹੈ ਤੇ ਦੋਹਾਂ ਦੇਸ਼ਾਂ ਵਿੱਚ ਗੁਪਤ ਸੂਚਨਾ ਸਾਂਝੇਦਾਰੀ ਸਮਝੌਤੇ ਨੂੰ ਰੱਦ ਕਰਨਾ ਚਾਹੀਦਾ ਹੈ। ਉਧਰ ਕੈਨੇਡੀਅਨ ਮੀਡੀਆ ਅਦਾਰੇ ਗਲੋਬਲ ਨਿਊਜ਼ ਨੇ ਗੁਪਤ ਸੂਤਰਾਂ ਦਾ ਹਵਾਲਾ ਦਿੰਦੇ ਹੋਏ ਰਿਪੋਰਟ ਕੀਤਾ ਕਿ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਸਾਬਕਾ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਇੱਕ ਸ਼ੱਕੀ ਭਾਰਤੀ ਸਰਕਾਰੀ ਏਜੰਟ ਵੱਲੋਂ ਟਾਰਗੇਟ ਕੀਤਾ ਗਿਆ ਸੀ, ਜਿਸ ਕਰਕੇ ਜਗਮੀਤ ਨੂੰ ਪੁਲਿਸ ਸੁਰੱਖਿਆ ਦਿੱਤੀ ਗਈ ਸੀ। ਰਿਪੋਰਟ ਦੇ ਅਨੁਸਾਰ ਪੁਲਿਸ ਹੁਣ ਇਹ ਮੰਨਦੀ ਹੈ ਕਿ ਜਗਮੀਤ ਨੂੰ ਤੁਰੰਤ ਖਤਰਾ ਨਹੀਂ ਹੈ। ਕਾਨਫਰੰਸ 'ਚ ਮਨਿੰਦਰ ਸਿੰਘ ਨੇ ਕਿਹਾ ਕਿ ਭਾਰਤ ਨਾਲ ਇੰਟੈਲੀਜੈਂਸ ਸ਼ੇਅਰਿੰਗ ਖਤਮ ਕਰਨ ਦੇ ਨਾਲ ਭਾਰਤ ਲਈ ਐਨਡੀਪੀ ਲੀਡਰ ਅਤੇ ਸਿੱਖ ਕਾਰਕੁਨਾਂ ਦੀ ਨਿਗਰਾਨੀ ਮੁਸ਼ਕਲ ਹੋ ਜਾਵੇਗੀ। ਬਲਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਨੇ ਸੁਣਿਆ ਹੈ ਕਿ ਸਾਬਕਾ ਐਨਡੀਪੀ ਲੀਡਰ ਨੂੰ ਹੁਣ ਪੁਲਿਸ ਸੁਰੱਖਿਆ ਨਹੀਂ ਮਿਲਦੀ, ਜੋ ਉਹਨਾਂ ਨੂੰ ਲੱਗਦਾ ਹੈ ਕਿ ਇੱਕ ਗਲਤੀ ਹੈ। ਐਨਡੀਪੀ ਦੀ ਵਿਦੇਸ਼ ਮਾਮਲਿਆਂ ਲਈ ਕ੍ਰਿਟਿਕ ਹੈਦਰ ਮੈਕਫਰਸਨ ਨੇ ਕਿਹਾ ਕਿ ਕਿਸੇ ਕੈਨੇਡੀਅਨ ਸਿਆਸੀ ਪਾਰਟੀ ਦੇ ਲੀਡਰ ਨੂੰ ਨਿਸ਼ਾਨਾ ਬਣਾਉਣਾ ਇਹ ਮੇਰੇ ਵਿਚਾਰ 'ਚ ਵਿਦੇਸ਼ੀ ਦਖਲਅੰਦਾਜ਼ੀ ਦਾ ਸਪਸ਼ਟ ਸੰਕੇਤ ਹੈ। ਇਹ ਪਤਾ ਲੱਗਣਾ ਕਿ ਮਿਸਟਰ ਸਿੰਘ ਨੂੰ ਹੁਣ ਕੋਈ ਸੁਰੱਖਿਆ ਨਹੀਂ ਮਿਲ ਰਹੀ, ਜਦਕਿ ਉਹਨਾਂ ਦੇ ਖਿਲਾਫ ਖਤਰਾ ਬਹੁਤ ਅਸਲ ਹੈ, ਕਾਫੀ ਭਿਆਨਕ ਹੈ। ਕੰਜ਼ਰਵੇਟਿਵ ਪਾਰਟੀ ਦੇ ਅੰਤਰਿਮ ਲੀਡਰ ਐਂਡਰਿਊ ਸ਼ੀਅਰ ਨੇ ਕਿਹਾ ਕਿ ਸਾਰੇ ਕੈਨੇਡੀਅਨਜ਼ ਨੂੰ ਸੁਰੱਖਿਅਤ ਮਹਿਸੂਸ ਕਰਨ ਦਾ ਹੱਕ ਹੈ। ਸ਼ੀਅਰ ਨੇ ਕਿਹਾ ਕਿ ਕਿਸੇ ਨਾਮਵਰ ਕੈਨੇਡੀਅਨ ਦੇ ਖਿਲਾਫ ਖਤਰੇ ਦੇ ਸੰਕੇਤ ਨੂੰ ਸਾਡੀਆਂ ਸੁਰੱਖਿਆ ਸੰਸਥਾਵਾਂ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਬਲਪ੍ਰੀਤ ਸਿੰਘ ਨੇ ਕਿਹਾ ਕਿ ਕਈ ਹੋਰ ਕੈਨੇਡੀਅਨ ਸਿੱਖ ਸਿਆਸਤਦਾਨ ਆਪਣੀ ਅਤੇ ਆਪਣੇ ਪਰਿਵਾਰਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਭਾਰਤ ਦੀ ਆਲੋਚਨਾ ਕਰਨ ਤੋਂ ਡਰਦੇ ਨੇ। ਉਹਨਾਂ ਨੇ ਕਿਹਾ ਕਿ ਉਹ ਕਿਸੇ ਵਿਸ਼ੇਸ਼ ਸਿਆਸਤਦਾਨ ਦਾ ਨਾਮ ਨਹੀਂ ਲੈਣਗੇ। ਜੂਨ ਦੋ ਹਜ਼ਾਰ ਤੇਈ 'ਚ ਇੱਕ ਖਾਲਿਸਤਾਨੀ ਕਾਰਕੁਨ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦਾ ਇਲਜ਼ਾਮ ਕੈਨੇਡਾ ਨੇ ਭਾਰਤ ਤੇ ਲਗਾਇਆ ਸੀ, ਜਿਸ ਤੋਂ ਬਾਅਦ ਦੋਹਾਂ ਮੁਲਕਾਂ ਦੇ ਸਬੰਧ ਤਣਾਅਪੂਰਨ ਨੇ। ਆਰਸੀਐਮਪੀ ਦਾ ਵੀ ਇਲਜ਼ਾਮ ਹੈ ਕਿ ਕੈਨੇਡਾ 'ਚ ਹੁੰਦੇ ਕਈ ਹਿੰਸਕ ਅਪਰਾਧਾਂ ਦੇ ਤਾਰ ਭਾਰਤ ਸਰਕਾਰ ਨਾਲ ਜੁੜੇ ਹੋਏ ਨੇ। G ਸੱਤ ਸੰਮੇਲਨ 'ਚ ਕੈਨੇਡਾ ਵੱਲੋਂ ਭਾਰਤ ਨੂੰ ਸੱਦਾ ਸਰਗਰਮ ਮੁੱਦਾ ਬਣਿਆ ਹੋਇਆ ਹੈ। G ਸੱਤ 'ਚ Canada, France, Germany, Italy, Japan, U K ਅਤੇ ਯੂ ਐਸ ਸ਼ਾਮਲ ਨੇ। ਕੈਨੇਡਾ G ਸੱਤ ਸੰਮੇਲਨ ਦੀ ਸੱਤਵੀਂ ਵਾਰ ਮੇਜ਼ਬਾਨੀ ਕਰ ਰਿਹਾ ਹੈ। ਇਸ ਵਾਰ ਸੰਮੇਲਨ ਪੰਦਰਾਂ ਜੂਨ ਤੋਂ ਸਤਾਰਾਂ ਜੂਨ ਤੱਕ ਐਲਬਰਟਾ ਦੇ ਕੈਨਾਨੈਸਕਿਸ ਦੇ ਵਿੱਚ ਹੋ ਰਿਹਾ ਹੈ। ਲੰਘੇ ਸਾਲ ਦੇ ਸੰਮੇਲਨ ਦੀ ਪ੍ਰਧਾਨਗੀ ਇਟਲੀ ਨੇ ਕੀਤੀ ਸੀ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਵਿਦੇਸ਼ੀ ਦਖਲ ਅੰਦਾਜ਼ੀ ਅਤੇ ਅੰਤਰਰਾਸ਼ਟਰੀ ਅਪਰਾਧ ਦਾ ਮੁਕਾਬਲਾ ਕਰਨ ਦਾ ਮਸਲਾ ਇਸ ਸੰਮੇਲਨ ਦੇ ਏਜੰਡੇ 'ਚ ਸ਼ਾਮਲ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਇਸ ਤੋਂ ਇਲਾਵਾ ਊਰਜਾ ਸੁਰੱਖਿਆ ਤੇ ਵੱਖ-ਵੱਖ ਦੇਸ਼ਾਂ 'ਚ ਭਵਿੱਖ ਦੀਆਂ ਸਾਂਝਾਂ ਨੂੰ ਹੋਰ ਅੱਗੇ ਵਧਾਉਣ ਬਾਰੇ ਵਿਚਾਰ ਵਟਾਂਦਰੇ ਵੀ ਇਸ ਸੰਮੇਲਨ 'ਚ ਹੋਣੇ ਹਨ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ G ਸੱਤ ਸੰਮੇਲਨ 'ਚ ਸੱਦਾ ਦੇਣ ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵੱਖ-ਵੱਖ ਸਿੱਖ ਸੰਸਥਾਵਾਂ ਵੱਲੋਂ ਵਿਰੋਧ ਜਤਾਏ ਜਾਣ ਦੇ ਦਰਮਿਆਨ ਕੁਝ ਐਮਪੀਜ਼ ਨੇ ਵੀ ਇਸ ਮਸਲੇ ਨੂੰ ਚੁੱਕਿਆ ਹੈ। ਸਰੀ ਨਿਊਟਨ ਤੋਂ ਪੰਜਾਬੀ ਮੂਲ ਦੇ ਐਮਪੀ ਸੁੱਖ ਧਾਲੀਵਾਲ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਲ ਮੁਲਾਕਾਤ ਕਰਕੇ ਇਤਰਾਜ਼ ਜਤਾਇਆ। ਧਾਲੀਵਾਲ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਜਿੱਥੇ ਨਿੱਜਰ ਦੀ ਹੱਤਿਆ ਹੋਈ ਸੀ। ਨਿੱਜਰ ਦਾ ਦੋ ਹਜ਼ਾਰ ਤੇਈ 'ਚ ਸਰੀ ਦੇ ਗੁਰੂ ਨਾਨਕ ਸਿੱਖ ਗੁਰਦੁਆਰੇ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਧਾਲੀਵਾਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਧਿਆਨ ਨਾਲ ਉਹਨਾਂ ਦੀ ਗੱਲ ਨੂੰ ਸੁਣਿਆ ਅਤੇ ਦੁਵੱਲੀ ਗੱਲਬਾਤ ਦੌਰਾਨ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਚਰਚਾ ਕਰਨ ਦਾ ਭਰੋਸਾ ਦਿੱਤਾ। ਧਾਲੀਵਾਲ ਨੇ ਆਰ ਸੀ ਆਈ ਨਾਲ ਗੱਲਬਾਤ ਦੌਰਾਨ ਹੋਰ ਅਜਿਹੇ ਲਿਬਰਲ ਐਮਪੀ ਦੇ ਨਾਮ ਲੈਣ ਤੋਂ ਇਨਕਾਰ ਕੀਤਾ ਜੋ ਮੋਦੀ ਨੂੰ ਸੱਦਾ ਦੇਣ ਦਾ ਵਿਰੋਧ ਜਤਾ ਰਹੇ ਨੇ, ਪਰ ਉਹਨਾਂ ਨੇ ਇਹ ਕਿਹਾ ਕਿ ਕੈਨੇਡਾ ਭਰ 'ਚ ਭਾਈਚਾਰੇ ਦੇ ਲੋਕ ਵਿਰੋਧ ਕਰ ਰਹੇ ਨੇ ਤੇ ਆਪਣੇ ਐਮਪੀਜ਼ ਤੱਕ ਵੀ ਆਪਣਾ ਰੋਸ ਪੁੱਜਦਾ ਕਰ ਰਹੇ ਨੇ। ਐਨਡੀਪੀ ਦੀ ਐਡਮਿੰਟਨ ਸਟ੍ਰੈਥਕੋਨਾ ਰਾਈਡਿੰਗ ਤੋਂ ਐਮਪੀ ਹੈਦਰ ਮੈਕਫਰਸਨ ਨੇ ਹਾਊਸ ਆਫ ਕਾਮਨਸ ਦੇ ਵਿੱਚ ਇਸ ਮਸਲੇ ਨੂੰ ਚੁੱਕਿਆ। ਮੈਕਫਰਸਨ ਨੇ ਕਾਰਨੀ ਵੱਲੋਂ ਨਰਿੰਦਰ ਮੋਦੀ ਸਮੇਤ ਸਾਊਦੀ ਅਰਬ ਦੇ ਮੁਹੰਮਦ ਬਿਨ ਸਲਮਾਨ ਨੂੰ ਸੱਦਾ ਦੇਣ ਦੇ ਫੈਸਲੇ ਦੀ ਨਿਖੇਧੀ ਕਰਦਿਆਂ ਇਸ ਨੂੰ ਵਾਪਸ ਲੈਣ ਦੀ ਮੰਗ ਕੀਤੀ। ਸਰੀ ਸੈਂਟਰ ਤੋਂ ਐਮਪੀ ਰਣਦੀਪ ਸਰਾਏ ਨੇ ਵੀ ਕੈਨੇਡੀਅਨਸ ਦੀ ਸੁਰੱਖਿਆ ਦੀ ਗੱਲ ਆਖੀ ਹੈ। ਸਰਾਏ ਨੇ ਇੱਕ ਬਿਆਨ 'ਚ ਕਿਹਾ ਕਿ ਬਹੁਤ ਸਾਰੇ ਲੋਕ ਉਹਨਾਂ ਕੋਲ ਚਿੰਤਾ ਜ਼ਾਹਰ ਕਰ ਰਹੇ ਨੇ, ਪਰ ਉਹਨਾਂ ਕਿਹਾ ਕਿ ਵਿਦੇਸ਼ੀ ਦਖਲਅੰਦਾਜ਼ੀ ਇਸ ਸੰਮੇਲਨ ਦੇ ਏਜੰਡੇ 'ਚ ਸ਼ਾਮਲ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਕੈਨੇਡਾ ਨੂੰ ਭਾਰਤ ਨਾਲ ਵਪਾਰਕ ਸਾਂਝ ਬਣਾਉਣ ਅਤੇ ਅੱਗੇ ਵਧਾਉਣ ਵੱਲ ਜ਼ੋਰ ਦੇਣਾ ਚਾਹੀਦਾ ਹੈ। ਨੋਵਾ ਸਕੋਸ਼ੀਆ ਦੀ ਡਲਹੌਜ਼ੀ ਯੂਨੀਵਰਸਿਟੀ 'ਚ ਭਾਰਤ ਕੈਨੇਡਾ ਸਬੰਧ ਵਿਸ਼ੇ ਦੇ ਮਾਹਿਰ ਰਾਬਰਟ ਹੁਇਸ਼ ਨੇ ਕਿਹਾ ਹੈ ਕਿ ਭਾਰਤ ਦੇ ਹੋਰ G ਸੱਤ ਦੇਸ਼ਾਂ ਨਾਲ ਚੰਗੇ ਸਬੰਧ ਨੇ ਤੇ ਕੈਨੇਡਾ ਨੂੰ ਵੀ ਰਿਸ਼ਤੇ ਸੁਧਾਰਨੇ ਚਾਹੀਦੇ ਨੇ। ਰਾਬਰਟ ਹੁਇਸ਼ ਨੇ ਕਿਹਾ ਕਿ ਕੈਨੇਡਾ ਵਸਦੇ ਪੰਜਾਬੀ ਸਿੱਖ ਭਾਈਚਾਰੇ ਅਤੇ ਕੁਝ ਐਮਪੀਜ਼ 'ਚ ਮੋਦੀ ਨੂੰ ਸੱਦੇ ਜਾਣ ਤੇ ਨਿਰਾਸ਼ਾ ਹੈ ਤੇ ਉਹ ਸਮਝਦੇ ਨੇ ਕਿ ਨਾ ਬੁਲਾ ਕੇ ਜਾਂ ਸੱਦਾ ਰੱਦ ਕਰਕੇ ਕੈਨੇਡਾ ਵੱਲੋਂ ਸੰਕੇਤਕ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ। ਹੁਇਸ਼ ਦਾ ਕਹਿਣਾ ਹੈ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਕਾਰਨੀ ਭਾਰਤੀ ਪ੍ਰਧਾਨ ਮੰਤਰੀ ਮੋਦੀ ਨਾਲ ਮਿਲ ਕੇ ਉਕਤ ਮਾਮਲਿਆਂ ਦੇ ਆਹਮੋ ਸਾਹਮਣੇ ਗੱਲਬਾਤ ਕਰ ਸਕਦੇ ਨੇ, ਜਿਸ ਨਾਲ ਦੋਵਾਂ ਦੇਸ਼ਾਂ ਦੇ ਸਬੰਧ ਸੁਧਰ ਸਕਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੀਲ ਪੁਲਿਸ ਨੇ ਕੋਕੀਨ ਦੀ ਸਭ ਤੋਂ ਵੱਡੀ ਖੇਪ ਕੀਤੀ ਬਰਾਮਦ, ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਆਰੋਪੀਆਂ 'ਚ ਪੰਜਾਬੀ ਵੀ ਸ਼ਾਮਲ। ਕੈਨੇਡਾ ਨੇ ਵਰਕ ਪਰਮਿਟ ਨਿਯਮਾਂ 'ਚ ਕੀਤਾ ਬਦਲਾਅ, ਨਿਯਮਾਂ 'ਚ ਛੋਟ ਦਾ ਪੰਜਾਬੀਆਂ ਨੂੰ ਮਿਲ ਸਕਦਾ ਹੈ ਫਾਇਦਾ। ਕੈਨੇਡਾ 'ਚ ਸ਼ਰਨਾਰਥੀ ਦਾ ਦਾਅਵਾ ਕਰਨਾ ਹੋਵੇਗਾ ਔਖਾ, ਨਵੇਂ ਐਕਟ ਨੇ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਨੂੰ ਵਧਾਇਆ। ਕੈਨੇਡਾ ਦੇ ਨਵੇਂ ਨਾਗਰਿਕਤਾ ਬਿੱਲ ਨਾਲ ਪੰਜਾਬੀ ਬਾਗੋ ਬਾਗ, ਬਿੱਲ ਪਾਸ ਹੋਣ ਮਗਰੋਂ ਕਈਆਂ ਨੂੰ ਮਿਲ ਸਕੇਗੀ ਨਾਗਰਿਕਤਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.